ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀਮਤੀ ਪ੍ਰਗਿਆ ਜੈਨ ਹੋਰਾਂ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਬਾਰਡਰ ਦੇ ਉੱਪਰ ਸਮਗਲਿੰਗ ਨੂੰ ਰੋਕਣ ਲਈ ਬੀਐਸਐਫ ਤੇ ਜਲਾਲਾਬਾਦ ਪੁਲਿਸ ਤੇ ਫਾਜ਼ਿਲਕਾ ਪੁਲਿਸ ਇਹ ਜੁਆਇੰਟ ਆਪਰੇਸ਼ਨ ਕਰਦੇ ਰਹਿੰਦੇ ਨੇ। ਕੱਲ ਵੀ ਸਾਡਾ ਇੱਕ ਜੁਆਇੰਟ ਆਪਰੇਸ਼ਨ ਸੀ। ਐਸਸੀ ਯਾਦਵ ਇਹਨਾਂ ਦੇ ਕੰਪਨੀ ਕਮਾਂਡਰ ਨੇ, 160 ਬਟਾਲੀਅਨ ਬੀਐਸਐਫ ਤੇ ਜਲਾਲਾਬਾਦ ਪੁਲਿਸ, ਸਾਡਾ ਅਮੀਰ ਖਾਸ ਥਾਣੇ ਦੀ ਪੁਲਿਸ ਸੀ ਨਾਲ। ਇਹ ਸਰਚ ਆਪਰੇਸ਼ਨ ਤੇ ਸੀ ਤੇ ਇਹਨਾਂ ਨੂੰ ਸਰਚ ਦੇ ਦੌਰਾਨ ਉੱਥੇ ਹੈਰੋਇਨ ਬਰਾਮਦ ਹੋਈ 330 ਗ੍ਰਾਮ। ਜਿਹੜੀ ਹੈਰੋਇਨ ਆ, ਉਹ ਨੈਚੁਰਲੀ ਸਾਡਾ ਜਿਹੜਾ ਗਵਾਂਢੀ ਮੁਲਕ ਹੈ, ਉਹ ਹੀ ਜ਼ਿਆਦਾਤਰ ਸਪਲਾਈ ਕਰਦਾ। ਅਸੀਂ ਉਹਨਾਂ ਨੂੰ ਰੋਕਣ ਲਈ ਸਾਡੇ ਜਿਹੜੇ ਸਰਚ ਅਭਿਆਨ ਇਹ ਚੱਲਦੇ ਰਹਿੰਦੇ ਨੇ ਤੇ ਕੱਲ ਉਸ ਦੀ ਲੜੀ ਵਿੱਚ ਹੀ ਸਰਚ ਚੱਲ ਰਹੀ ਸੀ ਤੇ ਜਿੱਥੋਂ ਇਹ ਸਾਨੂੰ ਹੈਰੋਇਨ ਬਰਾਮਦ ਹੋਈ।
ਸਰ, ਬੀਓਪੀ ਕਿਹੜੀ ਸੀ?
ਬਲੇਲ ਕੇ ਕਾਮਲ ਬੀਓਪੀ ਸੀ ਤੇ 160 ਬਟਾਲੀਅਨ ਆਪਣਾ ਜਿਹਦਾ ਹੈੱਡਕੁਆਟਰ ਮੁਕਤਸਰ ਰੋਡ ਦੇ ਉੱਤੇ ਹੈ, ਇਹਨਾਂ ਦੀ ਡਿਪਲੋਇਮੈਂਟ ਇੱਥੇ ਹੋਈ ਹੋਈ ਹੈ ਤੇ ਜੁਆਇੰਟ ਆਪਰੇਸ਼ਨ ਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ।
ਸਰ, ਕੁਝ ਪਤਾ ਲੱਗਿਆ ਵੀ ਇਹ ਕਿੱਥੇ ਸਪਲਾਈ ਹੋਣੀ ਸੀ?
ਨਹੀਂ, ਹਜੇ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਇਸ ਸੰਬੰਧ ਵਿੱਚ ਅਸੀਂ FIR number 22 dated 17/5/24 under section 21 NDPS Act ਦੇ ਤਹਿਤ ਅਸੀਂ ਇਹ ਮੁਕੱਦਮਾ ਦਰਜ ਕਰ ਲਿਆ। ਹੁਣ ਅਸੀਂ ਕਿੱਥੋਂ ਆਈ ਇਹ, ਕਿੱਥੇ ਜਾਣੀ ਸੀ ਤੇ ਮੁਜਰਮਾਂ ਦੀ ਤਲਾਸ਼ ਅਸੀਂ ਜਲਦ ਤੋਂ ਜਲਦ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਜੇਲ੍ਹ 'ਚ ਭੇਜਾਂਗੇ।
ਸਰ, ਕਿੰਨੀ ਬਰਾਮਦਗੀ ਹੈ ਜੀ?
ਇਹ ਜਿਹੜੀ 330 ਗ੍ਰਾਮ ਬਰਾਮਦ ਹੋਈ ਹੈ, ਇਹਦੇ ਉੱਪਰ ਇੱਕ ਛੋਟੀ ਟਾਰਚ ਲੱਗੀ ਹੋਈ ਸੀ ਤੇ ਯੈਲੋ ਪੈਕਟ ਸੀਗਾ ਯੈਲੋ, ਤੇ ਇਹ ਲੱਗਦਾ ਵੀ ਆਪਣਾ ਬਾਰਡਰ ਤੋਂ ਪਾਰ ਆਈ ਸੀਗੀ।
ਯਾਨੀ ਕਿ ਡਰੋਨ ਦੇ ਰਾਹੀਂ?
ਹੋ ਸਕਦਾ ਕਿਵੇਂ ਆਈ, ਡਰੋਨ ਰਾਹੀਂ ਆਈ ਹੋਊਗੀ, ਕਿਉਂਕਿ ਬਾਰਡਰ ਤੋਂ ਥੋੜਾ ਦੂਰ ਤੇ ਸੀਗੀ।
ਸਰ, ਸਖਤੀ ਇੰਨੀ ਹੋਣ ਦੇ ਬਾਵਜੂਦ ਵੀ ਹਰ ਰੋਜ਼ ਦਿਨ ਬ ਦਿਨ ਜਿਹੜੇ ਉੱਧਰੋਂ ਹੈਰੋਇਨ ਇੱਧਰ ਆ ਰਹੀ। ਸਰ, ਕਿਉਂ ਆ ਰਹੀ ਇੰਨੀ ਸਖਤੀ ਦੇ ਬਾਅਦ?
ਦੇਖੋ, ਇਹ ਤਾਂ ਇੱਕ ਇਹ ਸਾਡੇ ਜੇ ਗਵਾਂਢੀ ਮੁਲਕ ਨੂੰ ਇਹਨਾਂ ਨੇ ਮੀਟਿੰਗ ਰੱਖੀ ਹੈ ਬੀਐਸਐਫ ਨੇ, ਜਿਹੜੀ ਇੱਕ ਉਲਾਂਭਾ ਦੇਣ ਵਾਲੀ ਮੀਟਿੰਗ ਹੁੰਦੀ ਹੈ, ਅੱਜ ਇਹਨਾਂ ਦੀ ਫਿਕਸ ਹੋਈ ਹੈ ਤੇ ਉਸ 'ਚ ਉਲਾਂਭਾ ਇਹ ਆਪਣਾ ਦਰਜ ਕਰਨਗੇ ਤੇ ਵੀ ਇਦਾਂ ਦੀ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਤਾਂ ਸਾਡੀ ਜਿਹੜੀ ਫੌਜ ਹੈ ਸਾਡੀ ਮੁਸਤੈਦ ਹੈ। ਪੰਜਾਬ ਪੁਲਿਸ, ਜਲਾਲਾਬਾਦ ਪੁਲਿਸ ਤੇ ਬੀਐਸਐਫ ਪੂਰੀ ਬਾਰਡਰ ਤੇ ਅਸੀਂ ਮੁਸਤੈਦ ਹਾਂ। ਇਹ ਇਹਨਾਂ ਨੇ ਆਪਣੀ ਹਰਕਤਾਂ ਕਰਨੀਆਂ, ਅਸੀਂ ਬਿਲਕੁਲ ਇਹਨੂੰ ਰੋਕਾਂਗੇ, ਇਹ ਹਰਕਤ ਬਿਲਕੁਲ ਨਹੀਂ ਹੋਣ ਦੇਵਾਂਗੇ। ਜੈ।